ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋ ਤਾਜ਼ੀਆਂ ਸੂਈਆਂ, ਇੱਕ ਗੱਭਣ ਆ ਬਾਈ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਪੂਰਾ ਵਧੀਆ ਬਾਈ ਜੀ। ਨਾਮ ਬੱਗਾ ਸਿੰਘ ਜੀ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਵਾਲੇ ਜੀ।
ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਖੋਖਰੀ ਰਾੜਾ ਬੱਲੋ ਜੀ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਰਿਹਾ ਜੀ, 2-3 ਘੰਟੇ ਮਾਲ ਵੇਚ ਗਏ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ।
98761 ਜੀ 24670।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂੰਦੀ?
ਇਹ ਡਾਕਟਰ ਦੂਜਾ ਸੂਆ ਸੂਣੀ ਹੈ ਜੀ।
ਕਿੰਨੇ ਦਿਨ ਲੈਂਦੀ ਹੈ?
ਬਸ 4 ਤੋਂ 5 ਦਿਨ ਲਊ ਜੀ।
ਠੀਕ ਹੈ ਬਾਈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਦੁੱਧ ਨੇ 20 ਕਿਲੋ ਦਿੱਤਾ ਜੀ ਪਹਿਲੇ ਸੂਏ।
ਥਣ ਬਹੁਤ ਚੰਗਾ ਲੱਗਿਆ ਹਨਾ, ਢਿੱਲਾਂ ਢੁੱਲਾਂ ਬਹੁਤ ਆ, ਠੰਡੀ ਲੈ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਹਾਂ, ਠੰਡੀ ਵਾਲੀ ਹੈ ਦੇਖੋ।
ਕੱਚੀ ਕੱਚੀ ਆ, ਦਿਨ ਲੈਂਦੀ ਆ ਬਾਈ।
ਦੇਖੋ ਜੀ,
ਆਰਡਰ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰੂਗੀ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ।
ਥਾਣ ਦੇਖੋ ਜੀ।
ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਫੇਸ ਫੂਸ ਚੰਗਾ, ਚੰਗੀ ਆ ਕਰਮ ਵਾਲੀ। ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਦਾ ਫੋਨ ਤੇ ਕਰਾਂਗੇ ਤਿੰਨਾਂ ਵੜਾਂ ਦਾ ਜੀ।
ਜਾਇਜ਼ ਹੀ ਹੋਊ।
ਮੈਂ ਜਾਇਜ਼ ਹੀ ਕਰਾਂਗੇ ਜੀ ਜਮਾ।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ।
ਫੇਸ ਫੂਸ ਦੇਖੋ ਜੀ ਕਿੰਨਾ
ਮੁੱਲ ਆ ਜਿਹੜਾ ਬਾਈ ਜਾਇਜ਼ ਰੱਖਾਂਗੇ। ਫੇਸ ਫੂਸ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਤੋਰਾ ਤਾਰਾ ਚੰਗਾ ਬੈਠਦਾ ਬਾਈ।
ਬੈਠਦਾ ਦੇਖੋ ਜੀ। ਠੰਡੀ ਇੱਥੇ ਹੀ ਬਿਠਾ ਲਓ ਤਾਂ ਵੀ ਬਾਹਲੀ ਠੰਡੀ ਹੈ ਜੀ।
ਅੱਛਾ ਲੈ, ਕੋਈ ਚੱਕਰ ਹੀ ਨਹੀਂ। ਬਾਈ ਕਹਿੰਦਾ ਵਿਹੜੇ ਦੇ ਵਿਚਾਲੇ ਖੜਾ ਲਾ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਪੂਰੀ ਠੰਡੀ ਸੀਲ ਆ।
ਉਨੀ ਕਰਨੀ ਤਾਂ ਬਾਹਲੀ ਹੈ ਜੀ। ਲੇਵਾ ਦੇਖੋ ਇੱਧਰ।
ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਸਹੀ ਗੱਲ। ਮੋੜ ਦੇ ਬਾਈ।
ਹਾਂ, ਕੱਢੂ ਜੀ ਬਹੁਤ। ਮੂੰਹ ਦੇਖੋ ਜੀ ਕਿੰਨਾ ਸੋਹਣਾ।
ਹਾਂ, ਫੇਸ ਬੜਾ ਪਿਆਰਾ, ਰੰਗ ਰੁੰਗ ਵੀ ਚੰਗਾ ਬਾਈ, ਚੰਗੀ ਆ, ਉਹ ਰਾਜੀ ਆ ਬੈੜਾ ਹਨਾ।
ਹਾਂ, ਠੰਡੀਆਂ ਬਹੁਤ ਆ ਜੀ।
ਠੀਕ ਆ ਬਾਈ, ਮੁੱਲ ਆ ਜਿਹੜਾ ਬਾਈ ਕਹਿੰਦਾ ਫੋਨ ਤੇ ਕਰਾਂਗੇ, ਮੁੱਲ ਆ ਜਿਹੜਾ ਜਾਇਜ਼ ਹੀ ਰੱਖਾਂਗੇ।
ਬਸ ਜਾਇਜ਼ ਹੀ ਕਰਾਂਗੇ ਜੀ, ਵੇਚਣ ਵਾਲੀ ਗੱਲ।
ਠੀਕ ਆ, ਨਾੜਾਂ ਨੂੜਾਂ ਚੰਗੀਆਂ, ਆਰਡਰ ਵੀ ਚੰਗਾ। ਮੂਹਰੋਂ ਵੀ ਬਾਈ ਲੇਵਾ ਥੋੜਾ ਜਿਹਾ ਚੈੱਕ ਕਰਵਾ ਨੇ, ਨਾੜਾਂ ਨੂੜਾਂ ਮੂਹਰੇ ਵੀ ਬਹੁਤ ਚੰਗੀਆਂ ਨੇ। ਕਿਆ ਬਾਤ ਆ। ਅੱਗੇ ਬਾਈ 2 ਨੰਬਰ, ਕਿਹੜਾ ਸੂਆ?
ਇਹ ਦੂਜਾ ਪਹਿਲਾ ਸੂਆ ਸੂਈ ਹੈ ਜੀ ਵੱਛੀ।
ਕਦੋਂ ਸੂਈ ਹੈ ਬਾਈ?
ਇਹ ਹੋ ਗਈ ਜੀ 2 ਦਿਨ, ਪਰਸੋਂ ਸੂਈ ਹੈ ਜੀ।
ਪਰਸੋਂ ਸੂਈ। ਬੱਚਾ ਕੀ ਹੈ?
ਬੱਚਾ ਜੀ, ਦੋ ਦੰਦ ਆ ਜੀ।
ਬੱਚਾ ਦੇਤਾ। ਠੀਕ ਆ, ਤੇ ਆਰਡਰ ਕਮਾਲ ਆ ਹਨਾ, ਸੋਹਣਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਜਿਵੇਂ ਮਰਜ਼ੀ ਬੈਠਾ ਰਹੇ ਲੈ, ਕੋਈ ਚੱਕਰ ਹੀ ਨਹੀਂ।
ਕੀ ਹੈ ਦੋ ਦੰਦ, ਠੰਡੀ ਬਹੁਤ ਆ ਜੀ। ਲੈ
ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ, ਠੰਡੀ ਸੀਲ ਆ।
ਲੇਵਾ ਲੂਵਾ ਦੇਖੋ ਜੀ, ਇਹ
ਲੇਵਾ ਲੂਵਾ ਵੀ ਚੰਗਾ ਹਨਾ। ਠੀਕ ਆ, ਕਿਆ ਬਾਤ ਆ, ਥਣ ਥੁਣ ਬਹੁਤ ਚੰਗਾ।
ਦੇਖੋ ਜੀ, ਥਣ ਕਿੰਨਾ ਚੰਗਾ ਜੀ।
ਠੀਕ ਆ, ਖੋਲ ਲਓ ਬਾਈ, ਤੋਰ ਕੇ ਦਿਖਾ ਦਿਓ। ਹਜੇ ਚਵਾਈ 'ਚ ਟਾਈਮ ਪਿਆ ਬਾਈ, ਮੰਨ ਕੇ ਚੱਲੋ ਟਾਈਮ ਕੀ ਹੋ ਗਿਆ ਹੋਊਗਾ, 4 ਕੁ ਵੱਜ ਗਏ ਹੋਣਗੇ, 4 ਵੱਜ ਗਏ ਉਸ ਹਿਸਾਬ ਨਾਲ।
4 ਵਜੇ ਜੀ। ਧਾਰਾਂ ਹੀ ਮਾਰਦੇ ਜੀ ਆਪਾਂ ਵੱਛੀ ਦੇ, ਆਈ ਬਿਨਾਂ ਬੱਚੇ ਤੋਂ ਇੰਨੀ ਠੰਡੀ ਹੈ ਜੀ।
ਹਾਂ ਠੀਕ ਆ ਬਾਈ, ਫੇਸ ਫੂਸ ਚੰਗਾ, ਥੋੜੇ ਥੋੜੇ ਸਿੰਗ ਆ, ਕਹਿੰਦੀ ਕੁਛ ਨਹੀਂ ਹਨਾ।
ਹਾਂ, ਬਸ ਮਾੜੀ ਕੂਨੀ ਵਾਲੀ ਹੈ ਜੀ, ਜਮੀ ਨਹੀਂ ਆਈ।
ਠੀਕ ਆ, ਠੰਡੀ ਲੈ, ਠੰਡੀ ਠੰਡੀ ਫੁੱਲ ਆ ਬਾਈ।
ਲੈ ਠੰਡੀ ਤਾਂ ਇੱਥੇ ਜੇ ਚੋਣੀ ਹੋਵੇ ਇੱਥੇ ਚੋਲੋ ਜੀ ਆਈ।
ਠੀਕ ਆ, ਲੈ ਕੋਈ ਚੱਕਰ ਹੀ ਨਹੀਂ।
ਲੈ
ਬਾਈ ਕਹਿੰਦਾ ਵਿਹੜੇ ਦੇ ਵਿਚਾਲੇ ਖੜਾ ਲਈ, ਮੋਹ ਨਾਲ ਬੈਠਾ ਹੋਇਆ, ਮੈਂ ਕਹਿੰਦਾ ਕੋਈ ਚੱਕਰ ਹੀ ਨਹੀਂ।
ਬਾਹਲੀ ਚੰਗੀ ਥਣ ਥਣ, ਕੱਦ ਕੁੱਦ ਬੈਠਦਾ ਪੂਰਾ, ਪੂਰੀ ਵਧੀਆ, ਇੱਕ ਨੰਬਰ ਹੈ ਜੀ।
ਚਵਾਈ ਚੁਵਾਈ ਚੰਗੀ ਆ।
ਧਾਰਾਂ ਮਾਰ ਕੇ ਦਿਖਾਵਾਂ ਤੁਹਾਨੂੰ।
ਠੀਕ ਆ ਬਾਈ।
ਅਗਲੇ ਨੂੰ।
ਮੁੱਲ ਇਹਦਾ ਵੀ ਫੋਨ ਤੇ ਹੋ ਜਾਇਜ਼ ਹੀ ਹੋਊ ਨਾ।
ਹਾਂ, ਫੋਨ ਤੇ ਹੀ ਕਰਦੇ ਜੀ, ਤਿੰਨਾਂ ਦਾ ਫੋਨ ਤੇ ਹੀ ਕਰਾਂਗੇ ਜੀ।
ਮੁੱਲ ਬਾਈ ਕਹਿੰਦਾ ਇਹਦਾ ਵੀ ਫੋਨ ਤੇ ਹੋ ਜਾਊ। ਮੁੱਲ ਆ ਜਿਹੜਾ ਬੈਠ ਦੇ ਹਿਸਾਬ ਨਾਲ ਜਾਇਜ਼ ਰੱਖਾਂਗੇ।
ਮੈਂ ਧਾਰਾਂ ਮਾਰ ਦਿੰਦੇ ਜੀ।
ਮਾਰ ਦੋ।
ਨਿਆਣਾ ਪਾਉਣਾ ਪਾ ਲਾ ਹੈ।
ਬਾਹਲੀ ਠੰਡੀ ਹੈ ਜੀ, ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਵੀ ਪਾ।
ਪਾ ਹੀ ਲਵੇ ਹਨਾ ਥੋੜਾ ਜਿਹਾ।
ਹਾਂਜੀ, ਇਹਦਾ ਹੈ ਜੀ ਪਹਿਲਾਂ ਬੈਠਾ ਫਿਰ ਅਗਲਾ ਕਹਿੰਦਾ ਜੇ ਆਪਾਂ ਕਹਿੰਦਾ ਪਾ ਕੇ ਦਿਖਾ ਦਿੰਦੇ ਆ।
ਚਵਾਈ ਦੇਖਿਓ ਬਾਈ, ਕਿਆ ਬਾਤ ਆ ਨਾ ਚਵਾਈ।
ਬਾਹਲੀ ਚੰਗੀ ਹੈ ਜੀ ਬੱਚੀ।
ਚਵਾਈ ਚੰਗੀ ਆ, ਲੈ ਕੱਲੀ ਕੱਲੀ ਧਾਰ ਆ, ਗੰਨੇ ਵਰਗੀ ਧਾਰ ਆ। ਮਗਰਲੇ ਥਣਾਂ ਚ ਵੀ ਮਾਰਦੇ ਬਾਈ ਧਾਰ।
ਇਹਦਾ ਮਾੜੀਆਂ ਭਲਾਂ ਪਾਈ ਜਾਂਦੀ ਹੈ ਜੀ ਹੁਣ ਦੁੱਧ ਨੂੰ ਨਹੀਂ ਬੱਚੀ।
ਚਵਾਈ ਚੰਗੀ ਆ ਨਾ।
ਮੈਂ ਕਿਹਾ ਇੱਕ ਨੰਬਰ ਆਈ ਚਵਾਈ ਤਾਂ।
ਚਵਾਈ ਚੰਗੀ ਆ।
ਦੇਖੋ ਜੀ,
ਬਾਕੀ ਠੰਡੀ ਸੀ ਲਾ ਲੈ ਮੌਜ ਨਾਲ।
ਬਾਹਲੀ ਠੰਡੀ ਹੈ ਜੀ, ਜਿਹੜਾ ਮਰਜੀ ਕੋਈ ਬੰਦਾ ਬੁੜੀ ਚੋਲੇ ਕੁੜੀ ਚੋਲੇ ਜੀ।
ਹਾਂ, ਮੌਜ ਨਾਲ ਪੱਠੇ ਖਾਈ ਜਾਂਦੇ।
ਹਜੇ ਪਸ਼ਮੀ ਨਹੀਂ ਜੀ, ਹੁਣ ਪਸ਼ਮੂ ਜਦੋਂ ਫੇਰ ਦੇਖੀ।
ਠੀਕ ਆ। ਹਜੇ ਪਸਮੀ ਨਹੀਂ ਬਾਈ, ਜਦੋਂ ਪਸਮਾ ਕਰਕੇ ਧਾਰਾਂ ਮਾਰੀਆਂ ਨਾ, ਐਦੂ ਦੁੱਗਣੀ ਚਵਾਈ ਵਧੀਆ ਹੋਊਗੀ।
ਹਾਂ, ਜਦੋਂ ਪਸ਼ਮਾ ਕਰਿਆ। ਹਾਂ, ਆ ਦੇਖੋ ਜੀ, ਸਾਨੂੰ ਐਂ ਕੱਢਣਾ ਦੇਖ।
ਸਹੀ ਗੱਲ। ਸਹੀ ਗੱਲ। ਅੱਗੇ ਬਾਈ 3 ਨੰਬਰ ਕਿਹੜਾ ਸੂਆ?
ਇਹ ਤੜਕੇ ਸੂਈ ਹੈ ਜੀ 10 ਵਜੇ।
ਕਿਹੜਾ ਸੂਆ?
ਇਹ ਤੀਜਾ ਸੂਆ ਸੂਈ ਹੈ ਜੀ।
ਠੀਕ ਆ। ਬੱਚਾ ਜੀ?
ਬੱਚਾ ਬੱਚਾ ਜੀ।
ਬੱਚਾ ਬਾਈ, ਠੀਕ।
ਆਦੇ ਨਾਲ ਉਹ ਗਿੱਲਾ ਹੀ ਹੈ ਜੀ, ਨਾਲ ਹੀ
ਠੀਕ ਆ। ਉਹ ਠੀਕ ਆ।
ਜੇ ਰੋ ਵੀ ਹੈ ਜੀ ਬੱਠਲ ਚ।
ਕਿਹੜੇ ਬੱਠਲ ਚ?
ਔਰ ਲੈ ਜੀ ਬਸ।
ਠੀਕ ਆ, ਬਹੁਤ ਠੀਕ ਆ। ਆਰਡਰ ਚੰਗਾ, ਥਣ ਚੰਗਾ, ਚੰਗੀ ਆ ਬੜ ਸਣਕਿਆ ਥਣ ਲੇਵਾ ਬੜਾ ਚੰਗਾ।
ਲੇਵਾ ਲੂਵਾ ਦੇਖੋ ਜੀ, ਠੰਡੀ ਬੜਾ ਸਿਰੇ ਹੀ ਹੈ ਜੀ ਥਣ ਥੁਣ ਤਾਂ ਲੇਵਾ
ਹਾਂ, ਸਹੀ ਗੱਲ ਆ। ਪਛਾਂ ਤੋਂ ਵੀ ਲੇਵਾ ਲੂਵਾ ਬਹੁਤ ਚੰਗਾ।
ਦੇਖੋ ਜੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਹੈ
ਦੁੱਧ 6 ਕਿਲੋ ਬੋਲਾ ਦਾ ਕੱਢਤਾ ਨਾ ਤੜਕੇ।
ਅੱਜ?
ਹਾਂ, ਬੈਠੇ ਨਹੀਂ ਜਾਂਦਾ ਜੀ।
ਠੀਕ ਆ।
ਦੁੱਧ ਚਾਹੀਦਾ 24-25 ਬੈਠ ਨੂੰ, ਜਿਵੇਂ
ਹਾਂ, ਖੋਲ ਲਾ ਬਈ, ਤੋਰ ਕੇ ਦਿਖਾ ਦੇ।
ਕੱਦ ਕੁੱਦਾ ਬੈਠਦਾ ਬਾਜਣਾ।
ਦੁੱਧ ਚੰਗਾ ਪਾ ਦੂ, ਆਰਡਰ ਕਮਾਲ ਦਾ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਬਰੀਕੀ ਬਰੂਕੀ ਜਵੜ ਬਹੁਤ ਆ।
ਬਾਜਰ ਮੋਜਨ ਬੈਠਦਾ ਜੀ।
ਫੇਸ ਫੂਸ ਵੀ ਚੰਗਾ ਕਰਮ ਆਈ।
ਦੇਖੋ ਜੀ, ਫਿਰ ਵੱਡੀ ਬੁੱਢੀ ਬਹੁਤ ਆ ਜੀ ਬੈਠ ਨੂੰ।
ਸਹੀ ਗੱਲ। ਚੰਗੇ ਬੌਲੇ ਤੋਂ ਸਟਾਰਟ ਹੋਈ ਆ। ਥਣ ਬੜਾ ਕਮਾਲ ਦਾ, ਨਾੜਾਂ ਨੂੜਾਂ ਚੰਗੀਆਂ, ਤੋਰਾ ਤਾਰਾ ਚੰਗਾ ਬੈਠਦਾ।
ਥੋੜਾ ਦਾ 10 ਕਿਲੋ ਨਿਕਲ ਜਾਂਦਾ ਕੱਢਣਾ ਹੁੰਦਾ ਜੀ।
ਅੱਛਾ।
ਹਾਂ, ਕੱਢੇ ਹੀ ਨਹੀਂ ਆਪਾਂ ਜੀ ਬਾਹਲਾ ਫਿਰ ਕਈ ਵਾਰ ਉਹ ਦੇਖੋ ਜੀ ਲੈ
ਸਹੀ ਗੱਲ ਹੈ। ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਬਾਹਲੀਆਂ ਗੁੰਨੀਆਂ ਜੀ।
ਠੰਡੀ ਸੀਲ ਪੂਰੀ ਆ ਹਨਾ।
ਹਾਂ,
ਮੁੱਲ ਇਹਦਾ ਹੀ ਫੋਨ ਤੇ ਹੋ ਜੂ।
ਮੁੱਲ ਇਹਦਾ ਹੀ ਫੋਨ ਤੇ ਕਰਦੇ ਹਾਂ, ਜਾਇ ਕਰਾਈ ਮੁੱਲ ਦਾ।
ਜੈ ਜੀ। ਠੀਕ ਆ, ਮੁੱਲ ਇਹਦਾ ਹੀ ਫੋਨ ਤੇ ਹੋ ਜੂ। ਮੁੱਲ ਆ ਜਿਹੜਾ ਬੈਠ ਦੇ ਹਿਸਾਬ ਨਾਲ ਬਾਈ ਕਹਿੰਦਾ ਜਾਇਜ਼ ਕਰਾਂਗੇ।
ਧਾਰਾਂ ਇਹਦੀਆਂ ਮਾਰ ਕੇ ਦਿਖਾ ਦੇਣਾ ਆਪਾਂ ਜੀ।
ਧਾਰਾਂ ਮਾਰ ਕੇ ਦਿਖਾ ਦਿੰਦੇ। ਆਰਡਰ ਆਰਡਰ ਕਮਾਲ ਆ ਬਾਈ। ਲੈ ਨਿਆਣਾ ਪਾਉਣਾ ਪਾਲਾ ਬਾਈ, ਕੋਈ ਚੱਕਰ ਹੀ ਨਹੀਂ ਬਾਈ ਕਹਿੰਦਾ। ਤੇ ਚਵਾਈ ਚਵਾਈ ਦਿਖਾਉਂਦੇ ਆ, ਪੂਰੀ ਚੰਗੀ ਆ ਬਾਈ।
ਆਓ ਜੀ,
ਦੇਖੋ ਬਾਈ, ਲੈ
ਲੈ ਪਤਾ ਕੋਈ ਪਾ ਦੇ
ਕਿਆ ਬਾਤ ਆ ਹਨਾ ਚਵਾਈ।
ਮਾਰ ਸਿਰੇ ਹੀ ਹੈਗਾ ਕੰਮ ਯਾਰ।
ਕਿਆ ਬਾਤ ਆ, ਲੈ ਪੂਰੀ ਚੰਗੀ ਚਵਾਈ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਕਿਆ ਬਾਤ ਆ। ਮੂਹਰਲੇ ਦੇ ਮਾਰ।
ਇਹ ਝੋਤੀ ਹਟ ਜਾ।
ਲੈ ਚਵਾਈ ਦੇਖੋ ਬਾਈ, ਕਿਆ ਬਾਤ ਹੈ। ਬਹੁਤ ਠੀਕ ਆ ਬਾਈ, ਠੰਡੀ ਸੀਲ ਆ, ਕੋਈ ਚੱਕਰ ਹੀ ਨਹੀਂ। ਥੋੜਾ ਨਿਆਣਾ ਢਿੱਲਾ ਸੀਗਾ ਤੇ ਹਾਂ, ਆਰਡਰ ਆਰਡਰ ਚੰਗਾ, ਥਣ ਥੁਣ ਚੰਗਾ ਬਾਈ।
ਇਹ ਤਾਂ ਉਹੀ ਨਹੀਂ ਮਤਲਬ ਪਾਉਂਦੇ ਨਹੀਂ ਤੜਕੇ ਦਾ ਸੀ ਜੋ ਚੋਈ ਨੂੰ।
ਮੁੱਲ ਆ ਜਿਹੜਾ ਇਹਦਾ ਫੋਨ ਤੇ ਹੋ ਜਾਣਾ। ਮੁੱਲ ਬਾਈ ਕਹਿੰਦਾ ਬੈਡ ਦੇ ਹਿਸਾਬ ਨਾਲ ਜਾਇਜ਼ ਰੱਖਾਂਗੇ।
ਮੈਂ ਇੱਕ।
ਕਿਸੇ ਵੀਰ ਨੂੰ ਬਾਈ ਤਿੰਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।